ਅਸੀਂ ਆਏ ਹਾਂ ਬਰਗਰ ਕਿੰਗ ਤੇ, ਤੇ ਮੰਮਾ ਥੱਕੇ ਹੋਏ ਨੇ, ਪਤਾ ਨਹੀਂ ਕਿਉਂ ਥੱਕੇ ਹੋਏ ਨੇ।
ਸੈੱਟ ਨਹੀਂ ਹੈਗਾ ਦਿਮਾਗ।
Home of the Whopper.
Copyright ਆ ਜਾਣਾ।
Hey guys, so ਆਪਾਂ ਆਏ ਹਾਂ ਹੁਣ ਟਿਮ ਹੋਰਟਨਸ ਤੇ। We have taken frozen French vanilla and with butter croissant.
ਸਿਮਰਨ ਨੇ ਕਿਹਾ ਇਹ ਖਾਣ ਨੂੰ।
ਜੰਮੂ ਚ ਖਾਂਦੇ ਬਨ ਮੱਖਣ, ਉਹਦੇ ਵਰਗਾ ਹੈ।
ਮੈਂ ਵੀ ਟੇਸਟ ਕਰਨਾ ਪੜਾ। ਅੰਗਰੇਜ਼ਾਂ
ਬਨ ਮੱਖਣ ਦਾ।
ਉਵੇਂ ਆ ਜਿਵੇਂ ਆਪਾਂ ਉੱਥੇ ਖਾਂਦੇ ਨੇ ਚੌਧਰੀ ਦੀ ਚਾਹ ਸਟਾਲ ਤੇ ਬਨ ਮੱਖਣ, ਉਵੇਂ ਆ ਇਹ।
ਬਨ ਮੱਖਣ ਜੰਮੂ।
ਟਿਮ ਹੋਟਲ ਨੂੰ ਕੋਈ ਚੌਧਰੀ ਦੀ ਟੀ ਸਟਾਲ ਦਾ ਲਾਤਾ।
ਨਾ ਨਾ, ਉਹ ਬਨ ਮੱਖਣ ਦੀ ਕੰਪੈਰੀਜ਼ਨ ਕਰ ਰਿਹਾ ਮੈਂ।
ਨਹੀਂ ਸਵਾਦ ਹੈ।
ਨਾ ਨਾ, ਕੀ ਕਹਿੰਦੇ, ਕਰੋਸੌਂਟ? ਹਾਂ, ਕਰੋਸੌਂਟ।
ਹੁਣ ਆਏ ਹਾਂ ਅਸੀਂ ਕਰੋਮਾ 'ਚ।
ਕਰੋਮਾ ਚ ਆਏ ਹਾਂ ਅਸੀਂ ਪਾਵਰ ਬੈਂਕ ਲੈਣ, ਪਾਵਰ ਬੈਂਕ ਮਿਲ ਨਹੀਂ ਰਿਹਾ। ਕਿੱਥੇ ਨੇ ਪਾਪਾ?
ਉਹ ਖੜੇ ਨੇ। iPhone 16e। Selfie ਲੈ ਜਾਂਦੇ ਐ ਕਰਦੇ, ਸਾਰੇ ਫੋਨਾਂ 'ਚ ਅਲਾਰਮ ਲਾਏ ਜਾਂਦੇ ਆ, ਇੱਕਦਮ ਵੱਜ ਪੈਣਗੇ।
ਦੇਖੀ, ਹੌਲੀ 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 ਪੁੱਤ।
ਲੋ ਗਾਇਸ, ਅੱਜ ਮੈਂ ਤੇ ਦਮੂ ਬੈਠੇ ਆ, ਗੱਡੀ ਚਲਾ ਰਹੀ ਦਮਨ, ਮੈਂ ਤੇ ਦਮਨ ਅੱਗੇ ਬੈਠੀ ਆ, ਉਤਾਰ ਨੂੰ ਬਣਾਇਆ ਪਿੱਛੇ। ਮੈਂ ਕਿਹਾ ਦਮਨ ਆਪਾਂ ਤਰਬੂਜ ਲੈਣਾ। ਦਮਨ ਕਹਿੰਦੀ ਗੱਡੀ ਮੈਂ ਚਲਾਨੀ ਆ, ਪਿੱਛੋਂ ਤੇ ਪਾਪਾ ਲੈ ਕੇ ਆਏ ਨੇ। ਚੱਲ ਦਮਨ ਮਾਰ ਬ੍ਰੇਕ ਤਰਬੂਜ ਕੋਲ, ਤਰਬੂਜ ਦੇ ਉੱਤੇ ਨਾ ਮਾਰਦੀ ਬ੍ਰੇਕ ਕਿਤੇ।
ਅੱਗੇ ਕਰ।
ਹਾਂ, ਕੱਟ ਕੇ ਦੇਖ ਲਓ, ਲਾਲ ਜਿਹਾ ਹੋਵੇ।
ਉਹ ਸਾਲਾ ਦੇਖਣ ਨੂੰ ਤਾਂ ਲਾਲ ਹੀ ਲੱਗੂਗਾ ਇਹ।
ਨਹੀਂ, ਫਿਰ ਵੀ ਲਾਲ ਨੂੰ ਮਿੱਠਾ ਹੁੰਦਾ, ਚਿੱਟਾ ਜਿਹਾ ਹੋਵੇ ਫਿਰ ਮਿੱਠਾ ਨਹੀਂ ਹੁੰਦਾ।
ਦਮਨ ਨੇ ਵੀਡੀਓ ਔਨ ਕਰ।
ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ?
ਉਹ ਐ ਜਦੋਂ ਕੱਟ ਕੇ ਦਿਖਾਉਂਦੇ ਨੇ ਨਾ, ਉਸ ਟਾਈਮ ਤਾਂ ਲਾਲ ਲੱਗਦਾ ਹੁੰਦਾ, ਜਦੋਂ ਘਰੇ ਜਾਂਦੇ ਨਾ ਫੇਰ ਲੱਗਦਾ ਇਹ ਕਿ ਜਿਹਾ ਕਸਮੈਲਾ ਜਿਹਾ ਰੰਗ ਇਹਦਾ।
ਪਰ ਪਿੰਡ ਵਾਲੇ ਜਿਹੜੀ ਚੀਜ਼ ਲਿਆਂਦੇ ਖਰਬੂਜੇ
ਉਹ ਦੇਖ ਓਏ, ਦੇਖ, ਲਾਲ ਨਹੀਂ ਹੈਗਾ ਤੁਹਾਨੂੰ।
ਉਹਦੇ
ਬਸ ਠੀਕ ਹੈ, ਲਾਲ ਹੈ,
ਲਾਲੀ।
ਲਾਲ ਹੈ, ਲਾਲ ਕਿਉਂ ਨਹੀਂ ਹੈ?
ਘੱਟ ਲਾਲ ਹੈ।
ਕੋਈ ਗੱਲ ਨਹੀਂ, ਲੈ ਪੈਸੇ ਦੋ।
ਕਿਆ 20 ਰੁਪਏ ਕਿਲੋ ਲਾਇਆ ਇਹ?
ਪਤਾ ਨਹੀਂ।
5 ਕਿਲੋ ਹੈ। ਕਿੰਨੇ ਦਵਾਂ? 100 ਰੁਪਿਆ?
100 ਦੇ ਦੋ, ਪਤਾ ਨਹੀਂ ਕਿੰਨੇ ਹੋ ਗਏ।
ਆ 125 ਹੋ।
ਕਿੰਨੇ ਦਾ? 125 ਹੈਗੇ ਖੁੱਲੇ।
ਹੂੰ।
20 ਤੇ 30।
ਜੇ ਮਿੱਠਾ ਨਾ ਨਿਕਲਿਆ, ਨਿਕਲੂ।
20 ਬਹੁਤ ਨੇ ਕਿ? ਹਾਂ ਲੈ, 20 ਦੇ ਦੇ। 20 ਬਹੁਤ ਨੇ ਕਿ 30 ਦੇ ਦਈਏ?
ਬੋਲੋ।
ਚੱਲ ਕੋਈ ਨਾ, ਫਿਰ ਦੇ ਜਾਂਗੇ 20, ਠੀਕ ਹੈ।
ਚਲੋ ਮੈਂ ਚਲਾਵਾਂ, ਤੁਸੀਂ ਚਲਾਓਗੇ?
ਮੈਨੂੰ ਡਰ ਲੱਗਿਆ ਪਿਆ, ਮੈਨੂੰ ਕੈਮਰਾ ਕਿਤੇ ਸੁੱਝਦਾ, ਕਿਤੇ ਹੋਰ ਨਾ ਗੱਡੀ ਉਹਨਾਂ ਦਾ ਨੁਕਸਾਨ ਕਰਦੇ, ਸਾਡਾ ਵੀ ਨਾਲ ਨੁਕਸਾਨ।
ਨਹੀਂ ਨਹੀਂ, ਅੱਗੇ ਗੱਡੀ ਖੜੀ ਹੈ ਯਾਰ।
ਉਹ ਹੈਗੀ ਮਰਸੀਡੀਜ਼ ਆ ਉਹ, ਠੀਕ ਹੈ ਨਾ?
ਹੋਰ ਹਾਂ, ਦਮਨ ਦੇਖ ਲਈ,
ਉਹਦੇ ਮਰਸੀਡੀਜ਼ ਦਾ ਲੋਗੋ ਵੀ 1.5 ਲੱਖ ਦਾ ਪੈਂਦਾ।
ਦਮਨ ਸੋਚ ਕੇ,
ਦਮਨ, ਪਿੱਛੇ ਕੋਈ ਆ ਰਿਹਾ?
ਨਾ।
ਨਹੀਂ ਆ ਰਿਹਾ?
ਦਮਨ ਸ਼ੀਸ਼ੇ
ਦੇਖ ਸ਼ੀਸ਼ੇ 'ਚ ਦੇਖ ਧਿਆਨ ਨਾਲ।
ਨਹੀਂ ਆ ਰਿਹਾ, ਨਹੀਂ।
ਚੱਲ ਚੱਲ ਚੱਲ, ਹੁਣ
ਪਾਪਾ, ਤੁਸੀਂ ਡਰਾਈ ਜਾਂਦੇ ਹੋ ਯਾਰ।
ਚੱਲ
ਕੀ ਆ ਗਿਆ?
ਮੋਟਰਸਾਈਕਲ।
ਮੋਟਰਸਾਈਕਲ ਤਾਂ ਲੰਘ ਜੂ ਹੌਲੀ ਹੌਲੀ। ਚੱਲ
ਗੱਡੀ ਵੀ ਵਾ, ਖੜ ਜਾਓ।
ਚੱਲ, ਉਹਦੀ ਦੂਰੀ ਬਣਾ ਕੇ ਰੱਖੀ ਗੱਡੀ ਤੋਂ। ਝੂਟੇ ਨਾ ਮਾਰ, ਹਾਂ, ਝੂਟੇ ਨਾ ਮਾਰ।
ਅੱਗੇ ਲੈ ਕੇ ਜਾਣੀ ਪੁੱਤ ਆਪਾਂ, ਪਿੱਛੇ ਗਲੀ 'ਚ ਮੋੜ ਲੇਗਾ।
ਹਾਂ, ਧਿਆਨ ਨਾਲ ਬਸ। ਵਾਕਈ ਯਾਰ,
ਦੇਖੀ ਦੇਖੀ, ਅੱਗੇ ਮਰਸੀਡੀਜ਼ ਹੈ। ਦਮਨ ਇੱਧਰ ਰੱਖ।
ਬਸ ਨਾ ਇੱਧਰ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ, ਚੱਲ ਚੱਲ, ਸਹੀ ਹੈ, ਬਿਲਕੁਲ ਸਹੀ ਹੈ।
ਚੱਲ ਚੱਲ, ਜਾਂਦੇ ਜਾਣ ਦੇ। ਵਿੱਚ ਹੀ ਬੈਠਾ ਉਹ। ਇਹ ਤਾਂ ਉਹੀ ਮੁੰਡਾ ਜਿੱਥੋਂ ਆਪਾਂ ਸ਼ਾਪਿੰਗ ਕਰਕੇ ਆਏ ਆ।
ਹਾਂ, ਖੜ ਜਾ, ਇੱਧਰ ਸਿੱਧੀ ਰੱਖ, ਰੋਡ ਦੇ ਉੱਤੇ ਹੀ ਰੱਖ। ਹਾਂ, ਧਿਆਨ ਨਾਲ, ਅੱਧਾ ਕਲੱਚ ਦੱਬ ਕੇ ਰੱਖੀ, ਪੂਰਾ ਨਾ ਗੱਡੀ ਘੁਮਾਈ।
ਠੀਕ ਹੈ।
ਮੈਨੂੰ ਲੱਗਦਾ ਇੱਥੇ ਮੋੜਨਾ।
ਨਹੀਂ ਉਤਾਰ, ਤੁਸੀਂ ਆ ਜਾਓ। ਬਸ ਦਮਨ ਛੱਡ ਦੇ,
ਮੋੜ ਮੋੜ, ਮਾੜਾ ਮਾੜਾ ਮੋੜ। ਇਹ ਧਿਆਨ ਨਾਲ ਮੋੜ, ਹੌਲੀ ਨਾਲ ਬ੍ਰੇਕ ਵੀ। ਮੋੜ ਦੇ, ਮੋੜ ਦੇ, ਮੋੜ ਦੇ, ਮੋੜ, ਮੁੜ ਗਈ। ਚੱਲ, ਉੱਪਰ ਤੱਕ ਲੈ ਜਾ, ਗੱਡੀ ਕੋਲ ਲੈ ਜਾ ਬਸ।
ਬਸ ਦਮਨ ਛੱਡ ਦੇ, ਹੁਣ ਇੱਥੇ ਛੱਡ ਦੇ। ਨਹੀਂ ਅਵਤਾਰ, ਉੱਥੇ ਰੋੜੇ ਪਏ ਨੇ ਯਾਰ, ਐਵੇਂ ਨੁਕਸਾਨ ਨਾ ਕਰਾ ਲਿਓ ਗੱਡੀ ਦਾ, ਨਾ ਕਰੋ ਯਾਰ।
ਖੜ ਜਾ, ਖੜ ਜਾ, ਮੇਰੇ ਤਾਂ ਉੱਥੇ ਇੱਧਰ ਘੁਮਾ, ਇੱਧਰ ਲੈ ਕੇ ਚੱਲ ਮਾੜਾ ਜਿਹਾ ਇੱਧਰ ਨੂੰ। ਹਾਂ, ਚੱਲ ਚੱਲ ਚੱਲ, ਜਾ ਰਹੀ, ਸਹੀ ਜਾ ਰਹੀ ਹੈ, ਚੱਲ ਲੈ ਜਾ।
ਵੈਰੀ ਗੁੱਡ ਦਮਨ। ਮੰਮਾ ਮੈਨੂੰ ਸਪੈਸ਼ਲ ਕੱਲ ਸੁਖਨਜੀਤ ਦੀਦੀ ਦਾ ਫੋਨ ਆਇਆ, ਉਹ ਕਹਿੰਦੇ ਤੁਸੀਂ ਡਰਾਈਵਿੰਗ ਸਿੱਖੋ।
ਇੱਥੇ ਰੋਕ ਬਸ।
ਤੇ
ਓ ਵੀਡੀਓ ਬਣਾ ਰਹੇ ਹੋ?
ਹਾਂ,
ਸੁਖਨਜੀਤ ਦੀਦੀ, ਮੈਂ ਦਮਨ ਨੂੰ ਸਿਖਾ ਰਹੀ ਹਾਂ, ਮੈਂ ਤੇ ਦਮਨ ਜਾਇਆ ਕਰਾਂਗੇ।
ਮੇਰੇ ਨਾ ਪੈਰ ਦੱਬੀ ਜਾ ਰਿਹਾ ਮੈਂ ਪਿੱਛੋਂ, ਜਿਵੇਂ ਮੈਂ ਬ੍ਰੇਕਾਂ ਲਾ ਰਿਹਾ
ਤੁਸੀਂ
ਪਾਪਾ, ਇੰਨੀ ਵੀ ਨਹੀਂ ਮਾੜੀ ਕਰਦੀ ਮੈਂ ਡਰਾਈਵਰੀ
ਹੁੰਨਾ, ਠੀਕ ਹੈ ਨਾ?
ਨਹੀਂ, ਬਹੁਤ ਵਧੀਆ ਭਾਈ ਡਰਾਈਵਰੀ ਕੀਤੀ ਦਮਨ ਨੇ, ਬਹੁਤ ਵਧੀਆ।
ਪਾਪਾ।
ਆ ਲਓ ਬਾਈ, ਆ ਦੁੱਧ ਫੜੋ ਤੇ ਨਾਲ ਪਨੀਰ ਹੈ ਇਹ, ਤੇ ਲੈ ਜਾਓ।
ਪਨੀਰ ਆ ਤੇ ਸਵੇਰੇ ਦਮਨ ਨੇ ਜਾਣਾ ਸਕੂਲ ਤੇ ਅਸੀਂ ਚੱਲੇ ਆਂ। ਦਮਨ ਤੂੰ ਗੱਡੀ ਕਰਾ ਕੇ ਆ ਤੇ ਮੈਂ ਚੱਲੀ ਆ ਉੱਤੇ, ਠੀਕ ਹੈ? ਕਿਉਂਕਿ ਮੇਰਾ ਬਾਹਲੀ ਕੰਮ ਖਰਾਬ ਆ।
ਮੈਂ ਚੜਾ ਵੀ ਉੱਤੇ ਦਿੰਨੀ ਆ ਜੇ ਚਾਹੋ ਤਾਂ ਪਾਪਾ, ਉੱਤੇ ਚੜਾ ਦਿੰਨੀ ਆ ਮੈਂ। ਚਲੋ, ਹੌਲੀ ਹੌਲੀ ਸਿੱਖ ਜਾਂਗੇ, ਹਲੇ ਤਾਂ ਸ਼ੁਰੂਆਤ ਵਾ। ਹਨੇਰੀ ਵੀ ਆ ਗਈ ਵਾ, ਕਹਿੰਦੇ ਦਮਨ ਨੇ ਗੱਡੀ ਚਲਾਈ ਵਾ, ਇਸ ਖੁਸ਼ੀ ਚ। ਕਿਉਂ ਜਾਓਗੇ? ਸਮਾਨ ਲੈ ਕੇ ਜਾਓਗੇ? ਉਹ ਕੈਮਰਾ ਔਨ ਹੈ। ਆਂਦੋ ਆਂਦੋ। ਇੰਡੀਕੇਟਰ ਤਾਂ ਬੰਦ ਕਰ ਲਓ, ਇੰਡੀਕੇਟਰ ਚਲਾ ਰੱਖੇ ਨੇ ਮੈਂ। ਸਮਾਨ ਕੱਢਣਾ ਵਾ। ਹਾਂ, ਲਾਉਂਗੀ ਮੰਮਾ।
ਓਏ ਚੀਰਾਂ ਨੇ।
ਲਿਆਓ ਪਾਪਾ, सामान निकालूं। ਖੋਲੋ।
ਪਿੱਛੇ ਤਾਂ ਨਹੀਂ ਕੁਛ ਹੈਗਾ?
ਪਿੱਛੇ ਨਹੀਂ ਹੈਗਾ ਕੁਛ, ਇੱਕ ਵਾਰੀ ਦੇਖ ਲਓ ਖੋਲ ਕੇ। ਪਾਪਾ, ਗੱਡੀ ਤਾਂ ਖੋਲ ਛੱਡੀਏ।
ਉਹ ਖੁੱਲੀ ਹੋਈ ਵਾਲਾ ਤੇ ਮਾਰ ਆਈ।
ਦੋ ਵਾਰੀ ਖੋਲਣੀ ਪੈਂਦੀ ਹੈ ਪਿੱਛੇ ਵਾਲਾ ਲੋਕ ਖੋਲਣ ਵਾਸਤੇ।
ਹੁਣ ਥੱਕ ਗਿਆ ਡਰਾਈਵਰੀ ਕਰਕੇ। ਆਏ ਮਿਸ you Dammu, ਹਨਾ? ਸਕੂਲ ਬੜਾ ਮਿਸ ਹੁੰਦਾ। ਦਮਨ ਨੇ ਅੱਜ ਪੁਰਾਣੀ ਸ਼ਰਟ ਕੱਢੀ, ਇਹੀ ਸ਼ਰਟ ਉੱਥੇ ਲੱਗੀ ਹੋਈ ਉਹ ਸਕੂਲ ਚ। ਲਿਆ ਇਹਨੂੰ ਇੱਕ ਵਾਰੀ ਮੈਂ ਵਾਸ਼ ਕਰਦਾ, ਇਹਦਾ ਸਾਰਾ ਨਿਕਲ ਜੂਗਾ, ਠੀਕ ਹੈ। ਤੇ ਟਾਈਮ ਹੋ ਗਿਆ ਜੀ 9:30 ਵਜੇ ਦਾ। ਹੁਣ ਮੈਂ ਧੋ ਰਹੀ ਹਾਂ ਕੱਪੜੇ, ਕਿਉਂਕਿ ਮੈਂ ਸਵੇਰ ਦੀ ਠੀਕ ਨਹੀਂ ਸੀ ਤੇ ਬਾਜ਼ਾਰ ਵੀ ਜਾਣਾ ਸੀ। ਅਵਤਾਰ ਨੇ ਕੱਪੜੇ ਲੈਣੇ ਸੀ ਤੇ ਅਵਤਾਰ ਨੇ ਆਪਣੇ ਕੱਪੜੇ ਲੈਣੇ ਸੀ, ਬਾਜ਼ਾਰ ਜਾਣਾ ਸੀ, ਤਾਂ ਚਲੇ ਗਏ ਸੀ। ਤੇ ਹੁਣ ਦਮਨ ਦੀ ਡਰੈਸ, ਕਿਉਂਕਿ ਦਮਨ ਨੇ ਸਵੇਰੇ ਜਾਣਾ ਸਕੂਲ ਤੇ ਧੋਣ ਵਾਲੀ ਸੀ, ਉਹ ਧੋ ਲਾਂ ਮੈਂ।
ਇਹਨੂੰ ਫਰੇਮ ਕਰਵਾਉਂਗੀ ਮੈਂ।
ਪਾਪਾ ਨੂੰ ਪਾਣੀ ਪਾ ਦੇ। ਹਾਂ, ਫਰੇਮ ਕਰਵਾ ਲਈ। ਸਵੇਰੇ ਕੱਪੜੇ ਧੋਵਾਂਗੀ, ਹੁਣ ਤਾਂ ਬਸ ਮੈਂ ਡਰੈਸ ਧੋਵਾਂਗੀ, ਠੀਕ ਹੈ। ਬਹੁਤ ਗਾਹ ਪਿਆ, ਸੱਚੀ ਪੁੱਛੋ ਨਾ। ਹੁਣ ਦਮੂ ਮੇਰੇ ਕੋਲ ਰਹੂਗੀ ਕਿਉਂਕਿ ਮੈਂ ਬਿਮਾਰ ਸੀ ਕਾਫੀ ਦਿਨਾਂ ਤੋਂ। ਤੇ ਲਓ ਜੀ, ਆਹ ਸੂਟਾਂ ਦੀ ਮੈਂ ਵੀਡੀਓ ਪਾ ਚੁੱਕੀ ਹਾਂ ਪੰਜਾਬੀ ਪਹਿਰਾਵੇ ਤੇ, ਜ਼ਰੂਰ ਜਾ ਕੇ ਦੇਖ ਲਿਓ। ਬਹੁਤ ਸੋਹਣਾ ਕਾਟਨ ਫੈਬਰਿਕ ਹੈ, ਤੁਸੀਂ ਕੋਟ ਸੈਟ ਬਣਾ ਸਕਦੇ ਹੋ। ਇਹ 'ਚ ਪ੍ਰਿੰਟ ਚੈੱਕ ਕਰ ਲਓ, 2, 3, 4, 5, 6, 7, 8, ਬਹੁਤ ਸੋਹਣੇ ਪ੍ਰਿੰਟ ਨੇ, 9, 10। ਤੇ ਆਹ ਕੁੜਤੀਆਂ ਦੀ ਵੀਡੀਓ ਪਾਈ ਸੀ ਵੀ ਬਹੁਤ ਸੋਹਣੀਆਂ। ਜੇ ਤੁਸੀਂ ਇਕੱਲੀ ਕੁੜਤੀ ਲੈਣੀ ਹੈ ਤੇ ਹੈਗੀ ਏ, ਇਹਦਾ ਪ੍ਰਾਈਜ਼ ਉੱਥੇ ਮੈਂਸ਼ਨ ਕੀਤਾ ਹੋਇਆ, ਮੇਰੇ ਖਿਆਲ 'ਚ 980 ਰੁਪਏ ਦੀ ਹੈ ਸ਼ਾਇਦ, ਬਾਕੀ ਮੈਂ ਦੇਖ ਕੇ ਦੱਸ ਦੂੰਗੀ ਤੁਹਾਨੂੰ। ਬਹੁਤ ਸੋਹਣੀਆਂ ਨੇ ਇਹ ਵੀ, ਇੱਕ ਵਿੱਚੋਂ ਸੇਲ ਹੋ ਗਈ ਆਪਣੀ, ਬਾਕੀ ਪਈਆਂ ਨੇ। ਇਹਨਾਂ ਸੂਟਾਂ ਦੀ ਵੀਡੀਓ ਪਾਈ, ਜਿਨ੍ਹਾਂ ਨੇ ਨਹੀਂ ਦੇਖੀ ਜਾ ਕੇ ਦੇਖ ਲਿਓ। ਬਹੁਤ ਸੋਹਣੇ ਪ੍ਰਿੰਟ ਨੇ, ਕਾਟਨ ਦੇ ਨੇ, 3.5 ਮੀਟਰ ਦੀ ਕੱਟ ਆ, ਠੀਕ ਹੈ ਜੀ। ਬਹੁਤ ਵਧੀਆ ਫੈਬਰਿਕ ਆ ਇਹ।
ਮੈਂ ਤਾਂ ਵਧੀਆ ਚਲਾਈ ਸੀ ਪਾਪਾ ਗੱਡੀ।
ਬਹੁਤ ਵਧੀਆ ਚਲਾਈ ਗੱਡੀ, ਬਹੁਤ ਵਧੀਆ ਹੈ।
ਹੁਣ ਚਲਾਇਆ ਕਰੂੰਗੀ।
ਦਮੂ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਮੈਂ ਗੱਡੀ ਚਲਾਈ।
ਮੈਂ ਸਾਈਕਲ ਵੀ ਐਂ ਫੜ ਲਿਆ ਸੀਗਾ ਬਿਨਾਂ ਸਿੱਖੇ।
ਬਸ ਸੁਖਨਜੀਤ ਦੀਦੀ ਦਾ ਫੋਨ ਆਇਆ ਸੀ, ਤੁਸੀਂ ਡਰਾਈਵਿੰਗ ਸਿੱਖੋ। ਬਸ ਮੇਰਾ ਪੁੱਤ ਸਿੱਖ ਰਿਹਾ, ਮੈਂ ਵੀ ਸਿੱਖੂੰਗੀ। ਤੇ ਲਓ ਸੁਖਨਜੀਤ ਦੀਦੀ, ਆਪਾਂ ਹੁਣ ਜਾਇਆ ਕਰਾਂਗੇ ਮਾਵਾਂ ਧੀਆਂ। ਹੁਣ ਕੱਲ ਨੂੰ ਫੇਰ ਅਸੀਂ ਸਕੂਟੀ ਤੇ ਜਾਣਾ।
ਜਦ ਨਵਾਂ ਨਵਾਂ ਦੀਦੀ ਨੂੰ ਸਾਈਕਲ ਲਿਆ ਕੇ ਦਿੱਤਾ ਸੀਗਾ।
ਆਪਾਂ ਛੋਟੀ ਗੱਡੀ ਨਾ ਲੈ ਲਈਏ ਇੱਕ ਮਰੂਤੀ ਵਰਗੀ?
ਹਾਂ।
ਉਹ ਇਹ ਬਾਜ਼ਾਰਾਂ 'ਚ ਨਹੀਂ ਵੜਦੀ ਪੁੱਤ, ਕਿ ਨਹੀਂ?
ਤੇ ਮੈਂ ਕਹਿ ਰਹੀ ਸੀਗੀ, ਜਦੋਂ ਦੀਦੀ ਨੇ ਨਵਾਂ ਸਾਈਕਲ ਨਹੀਂ ਲਿੱਤਾ ਸੀਗਾ, ਤੇ ਉਹ ਚਲਾਇਆ ਤੇ ਆਪਾਂ ਬਾਹਰ ਸੈਰ, ਬਠਿੰਡੇ ਹੁੰਦੇ ਸੀਗੇ, ਆਪਾਂ ਬਾਹਰ ਸੈਰ ਕਰਨ ਜਾ ਰਹੇ, ਮੈਂ ਐਂ ਫੜ ਲਿਆ ਸਾਈਕਲ।
ਹਾਂਜੀ। ਹਾਂ,
ਉਹ ਵੱਡਾ ਸਾਈਕਲ ਸੀਗਾ, ਮੈਂ ਛੋਟੀ ਹੁੰਦੀ ਸੀ। ਪਾਪਾ ਕਹਿੰਦੇ ਤੂੰ ਚਲਾ ਲਿਆ, ਮੈਂ ਕਿਹਾ ਹਾਂ ਪਾਪਾ ਚਲਾ ਲਿਆ। ਉਹ ਪੈਰ ਪੂਰ ਲੱਗਦੇ, ਮੈਂ ਕਿਹਾ ਨਹੀਂ, ਚਲ ਮੈਂ ਚਲਾ ਲਿਆ।
ਹੂੰ
ਚਲ ਸਾਈਕਲ ਵੀ ਐਂ ਸਿੱਖ ਗਈ, ਮੈਨੂੰ ਕਿਸੇ ਨੇ ਨਹੀਂ ਸਿਖਾਇਆ।
ਹੂੰ
ਸਕੂਟੀ ਇੱਕ ਵਾਰੀ ਮੈਂ ਕਿਹਾ ਮੰਮਾ ਮੈਂ ਟਿਊਸ਼ਨ ਜਾ ਰਹੀ ਹਾਂ, ਮੈਂ ਲੈ ਜੂੰਗੀ ਸਕੂਟੀ। ਮੰਮਾ ਕਹਿੰਦੇ ਨਹੀਂ ਨਹੀਂ, ਰਹਿਣ ਦੇ ਰਹਿਣ ਦੇ। ਮੈਂ ਐਂ ਫੜ ਲਈ ਸਕੂਟਰੀ, ਠੀਕ ਹੈ, ਗੱਡੀ ਵੀ ਐਂ ਫੜ ਲਈ।
ਉਹ ਵੀ ਸਿੱਖ ਗਈ। ਬਸ ਐਂ ਹੀ ਹੋਇਆ ਕਰਨਾ ਸਾਰਾ ਕੁਝ, ਕਿ ਨਹੀਂ?
ਨਹੀਂ, ਬਟ ਸਿੱਖੂੰਗੀ ਗੱਡੀ।
ਅਵਤਾਰ, ਪਾਣੀ ਲੈ ਲਓ, ਆ ਜਾਓ।
ਆ ਜਾਓ, ਅੰਦਰ ਵੜ ਗਏ ਛੇਤੀ, ਇੱਥੇ ਬਹਿ ਜਾਓ 2 ਮਿੰਟ। ਜਿਹੜੇ ਲੈ ਕੇ ਆਏ ਉਹ ਚੀਜ਼ ਪਾ ਕੇ ਦੇਖ ਲਓ ਆਪਣੇ shoe।
Dad come with me.
ਉੱਥੇ ਆਪਾਂ ਨੇ ਵੀਡੀਓ ਬਿਲਕੁਲ ਨਹੀਂ ਬਣਾਈ ਹੈਗੀ ਕਿਉਂਕਿ ਸਾਨੂੰ ਟਾਈਮ ਹੀ ਨਹੀਂ ਲੱਗਿਆ, ਟਾਈਮ ਹੀ ਨਹੀਂ ਲੱਗਿਆ ਤੇ ਅਨਕੰਫਰਟੇਬਲ ਉਹ ਵੀ ਫੀਲ ਕਰਦੇ ਨੇ ਫਿਰ, ਕਈ ਵੀਡੀਓ 'ਚ ਨਹੀਂ ਆਉਣਾ ਚਾਹੁੰਦੇ, ਤੇ ਤਾਂ ਕਰਕੇ। ਤੇ ਸ਼ਾਪਿੰਗ ਕਰਕੇ ਆਏ ਜੀ ਨੁਮੈਰੋ ਯੂਨੋ ਤੋਂ। ਇਹਦੇ ਵਾਸਤੇ ਸਿਰਫ ਵਿਚਾਰੇ ਵਾਸਤੇ, ਅਵਤਾਰ ਵਾਸਤੇ ਦੋ ਟੀ-ਸ਼ਰਟਾਂ ਲੈ ਕੇ ਆਏ ਆ। ਅਵਤਾਰ ਕਹਿੰਦੇ ਕਿ ਮੈਂ ਟੀ-ਸ਼ਰਟਾਂ ਲਿਆਉਣੀਆਂ ਨੇ। ਟੀ-ਸ਼ਰਟਾਂ ਜਿਹੜੀਆਂ ਪਿਛਲੀਆਂ ਪਈਆਂ ਗਰਮੀ ਦੀਆਂ, ਉਹ ਛੋਟੀਆਂ ਹੋ ਗਈਆਂ। ਆਹ ਲਿਆਂਦੀ ਇੱਕ ਟੀ-ਸ਼ਰਟ ਤੇ ਇਹਦਾ ਪ੍ਰਾਈਸ ਹੈਗਾ ਜੀ 1300 ਰੁਪਏ। ਫਰੈਸ਼ ਸੀ ਇਹ, ਕੋਈ ਇਹਦੇ 'ਚ ਡਿਸਕਾਊਂਟ ਨਹੀਂ ਹੋਇਆ, 1300 ਰੁਪਏ ਦੀ ਹੈ, ਨੁਮੈਰੋ ਦੀ ਹੈ। ਪਤਾ ਨਹੀਂ ਕਿਹੜੇ ਕਿਹੜੇ ਬ੍ਰਾਂਡ ਆ ਗਏ ਨੇ, ਸਾਡੇ ਵਰਗਿਆਂ ਨੂੰ ਕੋਈ ਬ੍ਰਾਂਡ ਨਹੀਂ ਸੀ ਪਤਾ ਹੁੰਦਾ। ਤੇ ਆਹ ਕਲਰ ਹੈ ਜੀ ਮੂੰਗੀਆ ਜਿਹਾ, ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ ਇਹ ਦੇਖੋ।
ਜੇ ਤੁਸੀਂ ਲੈਣਾ ਤਾਂ ਦੱਸ ਦਿਓ।
ਨਹੀਂ ਨਹੀਂ, ਇਹ ਪਾਪਾ ਵਾਸਤੇ ਨੇ, ਮੈਂ ਸੂਟ ਥੋੜੀ ਸੇਲ ਕਰਨ ਡਈ ਆ ਕਿ ਹੁਣ ਸੂਟ ਸੇਲ ਕਰਦੇ ਤਾਂ ਆਪਾਂ ਟੀ-ਸ਼ਰਟਾਂ ਵੀ ਸੇਲ ਕਰ ਦਿੰਦੀਆਂ ਹੈ। ਤੇ ਇਹ ਲਿਆਂਦੀ ਇੱਕ ਟੀ-ਸ਼ਰਟ, ਮੈਨੂੰ ਲੱਗਦਾ ਦੋ ਤਿੰਨ ਜਗ੍ਹਾ ਤੋਂ ਦੇਖੇ ਸੀ ਅਸੀਂ ਤੇ ਦੋ ਕੁ ਜਗ੍ਹਾ ਤੋਂ ਸਾਨੂੰ ਮਿਲੇ ਨੇ ਬਸ ਕੱਪੜੇ ਉਹਨਾਂ ਤੋਂ। ਇਹ ਵੀ ਨੁਮੈਰੋ ਦੀ ਹੈ, ਇੱਕ ਆਹ ਕਲਰ ਹੈ। ਤੁਹਾਨੂੰ ਪਤਾ ਇਹਨਾਂ ਨੂੰ ਇਹੀ ਕਲਰ ਜੱਚਦੇ ਨੇ, ਜਾਂ ਬਲੂ ਜਾਂ ਮਹਿੰਦੀਆ ਕਲਰ ਜਾਂ ਇੱਕ ਨੇਵੀ ਡਾਰਕ ਬਲੂ, ਇੱਕ ਲਾਈਟ। ਚਲੋ ਜੀ, ਆਪਾਂ ਨੂੰ ਮਾੜੀ ਮੋਟੀ ਨਾ, ਮਤਲਬ ਐ ਨਹੀਂ ਹੈਗਾ ਕਿ ਆਪਾਂ ਇੱਕੋ ਵਾਰੀ ਸ਼ਾਪਿੰਗ ਕਰਦੇ ਆ, ਵਿੱਚ ਵਿੱਚ ਲੈ ਆਉਂਦੇ ਹੁੰਦੇ ਆ।
ਮਾੜੀ ਮੋਟੀ ਗਾਲ ਮੇਰੇ ਕੰਨ ਕਦ ਕਦ।
ਕਈ ਭੈਣਾਂ ਭਰਾ ਕਮੈਂਟ ਕਰਦੇ ਹੁੰਦੇ, ਵੀਰ ਜੀ ਦੀ ਟੀ-ਸ਼ਰਟ ਚੇਂਜ ਕਰ ਦਿਓ, ਤੇ ਵੀਰ ਜੀ ਦੀ ਟੀ-ਸ਼ਰਟਾਂ ਦੇ ਰੰਗ ਹੀ ਇਹੋ ਜਿਹੇ ਆਉਂਦੇ ਨੇ, ਚੇਂਜ ਕਰਨ ਦੀ ਲੋੜ ਨਹੀਂ, ਰੰਗ ਹੀ ਸਾਰੇ ਸੇਮ ਸੇਮ ਜਿਹੇ ਹੁੰਦੇ ਨੇ। ਤੇ ਆਹ ਹੈਗਾ ਮਹਿੰਦੀ ਜਿਹਾ ਕਲਰ ਹੈ ਡਾਰਕ, ਇੱਕ ਇਹ ਲਿਆਂਦੀ ਹੈ ਤੇ ਬਹੁਤ ਸੋਹਣਾ ਫੈਬਰਿਕ ਆ ਇਹ, ਮੈਟੀ ਜਿਹੀ ਲੁੱਕ ਦੇ ਵਿੱਚ ਆ। ਆਹ ਆਪਾਂ ਲਿਆਂਦੇ ਨੇ ਉਕਟੇਵ ਤੋਂ, ਟੇਪ ਤੋਂ, ਓਕਟੇਵ ਤੋਂ, ਆਪਾਂ ਪੰਜਾਬੀਆਂ ਦਾ ਓਕਟੇਵ ਹੁੰਦਾ।
ਆਕਟੇਵ।
ਇਹ ਟੀ-ਸ਼ਰਟ ਮੇਰੀ ਪਸੰਦ ਦੀ ਹੈ, ਇਹਨੂੰ ਮੇਰੀ ਤੇ ਦਮੂ ਦੀ ਪਸੰਦ ਦੀ ਹੈ, ਇਹ ਬਹੁਤ ਪਿਆਰੀ ਲੱਗੀ ਸਾਨੂੰ।
ਮੇਰੀ
ਇਹਦਾ ਪ੍ਰਾਈਸ ਇਹਦਾ ਦੱਸਿਆ ਨਹੀਂ ਮੈਂ ਤੁਹਾਨੂੰ, ਦੱਸਦਾ। ਇਹਦਾ ਪ੍ਰਾਈਸ ਹੈਗਾ 1899। ਇਹਦੇ ਤੇ ਕੋਈ ਲੈਸ ਨਹੀਂ ਸੀ, ਜਿਹਦੇ ਤੇ ਲੈਸ ਹੋਏਗਾ ਉਹ ਮੈਂ ਤੁਹਾਨੂੰ ਦੱਸ ਦੂੰਗੀ। ਇਹਦੇ ਤੇ ਵੀ ਕੋਈ ਲੈਸ ਨਹੀਂ ਸੀ, 1050 ਦੀ ਸੀ ਇਹ। ਇਹ ਵੀ ਫਰੈਸ਼ ਸੀ, ਉਹਨਾਂ ਨੇ ਲਿਖ ਰੱਖ ਲਾ ਰੱਖਿਆ ਸੀ ਲਿਖ ਕੇ। ਇਹ ਵੀ ਹੈਗਾ ਨੇਵੀ ਬਲੂ ਡਾਰਕ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈ।
ਮੇਰੀ ਸਲਾਹ ਪਤਾ ਕੀ, ਕਲਰ ਉਹੀ ਲੈ ਲਿਆ ਕਰੀਏ, ਡਿਜ਼ਾਈਨ ਚੇਂਜ ਕਰ ਲਿਆ ਕਰੀਏ।
ਹਾਂ, ਤੇ ਲਓ ਜੀ, ਇਹ ਵੀ ਓਕਟੇਵ ਦੀ ਹੈ। ਇੱਕ ਇਹ ਵੀ ਕਲਰ ਮੈਨੂੰ ਬਹੁਤ ਪਸੰਦ ਸੀ, ਇਹ ਵੀ ਬਹੁਤ ਪਿਆਰਾ ਕਲਰ ਹੈ। ਆਹ ਦੇਖੋ, ਬਾਕੀ ਜਦੋਂ ਜਦੋਂ ਅਵਤਾਰ ਪਾਣਗੇ ਤੁਹਾਨੂੰ ਵਲੌਗ ਦੇ ਵਿੱਚ ਦਿਖਾ ਦੇਣਗੇ। ਇਹ ਵੀ ਮੈਟੀ ਜਿਹੀ ਲੁੱਕ ਦੀ ਹੈ। ਜਿਹੜੇ ਦੂਜਾ ਕੱਪੜਾ ਹੁੰਦਾ ਨਾ, ਜਿਵੇਂ ਕਾਟਨ ਲੈਂਦੇ, ਉਹ ਸ਼ਰਿੰਕ ਹੋ ਜਾਂਦੀ ਤੇ ਬਿਲਕੁਲ ਉੱਚੀ ਹੋ ਜਾਂਦੀ, ਉਹ ਸੁੰਗੜ ਕੇ ਐਂ ਇਕੱਠੀ ਜਿਹੀ ਹੋ ਜਾਂਦੀ ਹੈ। ਤੇ ਇਹਦਾ ਪ੍ਰਾਈਸ ਹੈਗਾ ਜੀ 900 ਰੁਪਈਆ। ਇਹ ਪਤਾ ਨਹੀਂ ਕਿਉਂ ਸਸਤੀ ਦੇਤੀ ਇਹਨਾਂ ਨੇ,
900 ਕੀ ਪਤਾ।
ਹਨਾ। ਡਬਲ ਐਕਸਲ ਸਾਈਜ਼ ਆ ਸਾਰਿਆਂ ਦਾ ਹੀ, ਸਾਰੇ ਡਬਲ ਐਕਸਲ ਨਹੀਂ, ਆਹ ਐਕਸਲ ਹੈ, ਐਕਸਲ ਲਾਰਜ ਲਿਖਿਆ ਹੋਇਆ।
ਇਹ ਐਕਸਲ ਲੰਬੀ ਲੱਗ ਰਹੀ ਸੀ ਪਾਪਾ ਦੇ।
ਹਾਂ, ਕਈ ਕਈ ਕੱਪੜਿਆਂ 'ਚ ਫਰਕ ਹੁੰਦਾ। ਤੇ ਆਹ ਚਾਰ ਟੀ-ਸ਼ਰਟਾਂ ਲੈਣੀਆਂ ਅਵਤਾਰ ਨੇ, ਹਜੇ ਕਹਿੰਦੇ ਸੀ ਮੈਂ ਪੈਂਟਾਂ ਵੀ ਲੈਣੀਆਂ ਨੇ, ਤੇ ਹੁਣ ਟਾਈਮ ਨਹੀਂ ਸੀ ਕਿਉਂਕਿ ਕੱਲ੍ਹ ਦੀ ਮੈਂ ਵੀ ਕੁਛ ਠੀਕ ਨਹੀਂ ਸੀ ਮੈਨੂੰ ਨਾ।
ਕੱਲ ਸੰਡੇ ਨੂੰ ਲਿਆਵਾਂਗੇ।
ਹਾਂ, ਆਹ ਚਾਰ ਟੀ-ਸ਼ਰਟਾਂ ਲੈਣੀਆਂ, ਬਹੁਤ ਸੋਹਣੇ ਕਲਰ ਨੇ, ਮੈਨੂੰ ਤਾਂ ਬਹੁਤ ਪਸੰਦ ਨੇ। ਜਦੋਂ ਵਲੌਗ 'ਚ ਪਾਉਣਗੇ ਤੁਹਾਨੂੰ ਦਿਖਾ ਦੇਣਗੇ। ਤੁਸੀਂ ਦਿਖਾ ਦਿਓ ਆ ਕੇ, ਮੈਂ ਦਿਖਾ ਰਹੀ ਹਾਂ ਤੁਹਾਡੀਆਂ ਚੀਜ਼ਾਂ। ਫੜੋ, ਮੈਂ ਇਹਦੇ 'ਚ ਹੀ ਪਾ ਦਾਂ। ਬਾਕੀ ਮੈਂ ਤੁਹਾਨੂੰ ਉਹਨਾਂ ਸ਼ੂ ਵੀ ਲੈ ਕੇ ਆਏ ਨੇ, ਉਹ ਵੀ ਦਿਖਾ ਦਿੰਦੀ ਹਾਂ ਤੁਹਾਨੂੰ। ਰੋਜ਼ ਆਫਿਸ ਜਾਣਾ, ਕੁਛ ਆਪਣੀਆਂ ਸ਼ਰਟਾਂ ਹੈਗੀਆਂ ਨੇ ਪੁਰਾਣੀਆਂ, ਕੁਛ ਪੁਰਾਣੀਆਂ ਟੀ-ਸ਼ਰਟਾਂ ਪਈਆਂ, ਪੁਰਾਣੀਆਂ ਮਤਲਬ ਕਿ ਪਈਆਂ ਨੇ ਪਹਿਲਾਂ ਵਾਲੀਆਂ। ਇੱਕ ਇੱਕ ਦੋ ਦੋ ਕਰਕੇ ਲੈ ਲੈਂਦੇ ਹੁੰਦੇ ਹਾਂ, ਇਕੱਠੀਆਂ ਨਹੀਂ ਲਈਆਂ ਜਾਂਦੀਆਂ, ਇੱਕ ਇੱਕ ਦੋ ਦੋ ਕਰਕੇ ਲੈ ਲੈਂਦੇ ਹਾਂ। ਗਾਹ ਬਹੁਤ ਪਿਆ, ਇਹ ਨਾ ਤੁਸੀਂ ਸੋਚਿਓ ਗਾਹ ਪਿਆ। ਸ਼ਾਪਿੰਗ ਜਿਹੜੀ ਜਿਹੜੀ ਕਰਤੀ ਉਹ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਲਿਆਂਦੇ ਨੇ ਰੈੱਡ ਟੇਪ ਤੋਂ ਸ਼ੂ ਇਹਨਾਂ ਨੇ, ਇਹ ਅਵਤਾਰ ਦੀ ਪਸੰਦ ਨੇ, ਕਹਿੰਦਾ ਮੈਂ ਸਨੀਕਰ ਟਾਈਪ ਲੈਣੇ ਨੇ। ਤੁਸੀਂ ਵੀ ਦੱਸ ਦਿਓ ਕਮੈਂਟ 'ਚ ਕਿ ਕਿਵੇਂ ਦੇ ਨੇ। ਇਹ ਕਹਿੰਦੇ ਮੈਂ ਆਪਣੀ ਪਸੰਦ ਦੇ ਲੈਣੇ, ਮੈਂ ਅਸੀਂ ਫਿਰ ਕਿਹਾ ਨਹੀਂ, ਅਸੀਂ ਕਿਹਾ ਚਲੋ ਵਧੀਆ ਨੇ, ਤੁਸੀਂ ਲੈ ਲਓ। ਤੇ ਇਹ ਆਏ ਨੇ,
9000।
ਨਹੀਂ ਨਹੀਂ, ਇਹ ਆਏ ਨੇ 2200 ਦੇ,
ਸਿੱਧਾ ਹੀ 9000 ਮੇਰੇ ਕੋਲ।
9000 ਨਹੀਂ,
9000 ਦੀ ਤਾਂ।
2200 ਰੁਪਏ ਦੇ ਆਏ ਨੇ। ਠੀਕ ਹੈ, ਹਾਂ ਦੇਖੋ ਬਹੁਤ ਪਿਆਰੇ। ਸਾਡੀ ਮਸ਼ੀਨ ਆਵਾਜ਼ਾਂ ਮਾਰੀ, ਦਮੂ ਦੀ ਡਰੈਸ ਧੁੱਪ ਗਈ। ਆਂਟੀ ਹੋਰੀ ਕਹਿਣਗੇ ਅੱਧੀ ਰਾਤ ਡਰੈਸ ਧੋ ਰਹੀ ਹੈ ਨਕੰਮੀ। ਮੈਂ ਸਵੇਰ ਦੀ ਮੇਰੇ ਕੋਲ ਉੱਠਿਆ ਹੀ ਨਹੀਂ ਗਿਆ, ਤਾਂ ਹੀ ਤਾਂ ਅਸੀਂ ਬਾਜ਼ਾਰ ਲੇਟ ਗਏ, ਤਾਂ ਲੇਟ ਹੋ ਗਏ ਸੀ ਅਸੀਂ। ਇੱਕ ਮਿੰਟ, ਕੋਈ ਨਾ ਹੋ ਜਾਏਗੀ ਬੰਦ, ਪਹਿਲਾਂ ਮੈਂ ਹੁਣ ਦਿਖਾ ਲਾਂ, ਪਹਿਲਾਂ ਦਿਖਾ ਰਹੀ ਹਾਂ।
ਪਹਿਲਾਂ ਮਸ਼ੀਨ ਕਰਿਓ ਮੰਮਾ।
ਇਹ ਵੀ ਰੈੱਡ ਟੇਪ ਦੇ ਨੇ ਤੇ ਇਹ ਵੀ ਸ਼ੂ ਰੈੱਡ ਟੇਪ ਦੇ ਨੇ। ਇਹ ਮੇਰੀ ਤੇ ਦਮਨ ਦੀ ਪਸੰਦ ਆ, ਜਿਹੜੇ ਪਹਿਲੇ ਸੀ ਉਹ ਅਵਤਾਰ ਦੀ ਪਸੰਦ ਆ। ਲਓ, ਠੰਡੇ ਪਏ ਨੇ, ਗੱਡੀ ਚੋਂ ਕੱਢੇ ਨੇ ਤੇ ਹਨਾ।
ਦਿਖਾਇਓ। ਹੂੰ।
ਇਹ ਲਿਆਂਦਾ ਇੱਕ ਕਲਰ ਵਾਈਟ ਤੇ ਗ੍ਰੇ ਜਿਹਾ ਕਲਰ ਹੈ। ਮਸ਼ੀਨ ਸਾਡੀ ਬਹੁਤ ਉੱਚੀ ਬੋਲਦੀ ਹੈ, ਬੰਦ ਕਰ ਦੋ ਇਹਨੂੰ। ਅਵਤਾਰ ਦੇ ਨਾ ਸਾਰੇ ਪਹਿਲਾਂ ਉਹ ਦੂਜੇ ਲਿਆਂਦੇ ਹੋਣੇ ਇਹਨਾਂ ਨੇ ਸ਼ੂ ਆਪਣੇ ਬਰਾਊਨ ਜਿਹੇ ਕਲਰ ਦੇ ਬਾਟਾ ਦੇ, ਤੇ ਹੁਣ ਲਿਆਂਦੇ ਸਪੋਰਟ ਸ਼ੂ। ਤੇ ਕਹਿੰਦੇ ਮੈਨੂੰ ਇੰਨੇ ਕੰਫਰਟ ਲੱਗਦੇ ਨੇ ਨਾ ਇਹ, ਜਿਵੇਂ ਮਰਜ਼ੀ ਆਫਿਸ 'ਚ ਪਾ ਕੇ ਭੱਜ ਲੈਂਦੇ ਆਪਾਂ ਫਟਾਫਟ, ਕਿਤੇ ਵੀ ਜਾਣਾ ਹੋਵੇ ਜੋਗਿੰਗ ਵਾਸਤੇ ਉਹ ਵੀ, ਤੇ ਆਫਿਸ 'ਚ ਵੀ ਪੈ ਜਾਂਦੇ ਨੇ। ਇਹ ਵਾਈਟ ਤੇ ਗ੍ਰੇ ਕਲਰ, ਇਹ ਮੇਰੀ ਤੇ ਦਮਨ ਦੀ ਪਸੰਦ ਹੈ। ਤੇ ਇਹ ਆਏ ਨੇ, ਆਹ ਵਾਲੇ ਸ਼ੂ ਕਿੰਨੇ ਦੇ ਆਏ ਸੀ ਤੁਹਾਡੇ? ਆਹ ਵਾਲੇ ਸ਼ੂ ਕਿੰਨੇ ਦੇ ਆਏ ਨੇ? ਇਹ 1700 ਰੁਪਏ ਦੇ ਆਏ ਨੇ। ਇਹ ਪਤਾ ਨਹੀਂ ਕਿਉਂ ਸਸਤੇ ਆਏ। ਇਹ 6099 ਇਹਨਾਂ ਦਾ ਪ੍ਰਾਈਜ਼ ਹੈ ਤੇ ਡਿਸਕਾਊਂਟ ਕਰਕੇ ਇਹ ਆਏ ਨੇ 1700 ਦੇ ਕੁਛ ਦੇ, ਤੇ 16 1700 ਦੇ ਆਏ ਨੇ। ਬਿੱਲ ਦੇ ਵਿੱਚ ਦੇਖਣਾ ਪੈਣਾ।
ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਣੀ ਆ, ਕਿਉਂਕਿ ਤੁਹਾਨੂੰ ਪਤਾ ਮੇਰੇ ਪੁੱਤ ਦਾ ਬਰਥਡੇ ਸੀ ਤੇ ਇਹਨੂੰ ਵਿਚਾਰੇ ਨੂੰ ਕੁਛ ਨਹੀਂ ਲਿਆ ਕੇ ਦਿੱਤਾ ਸੀ। ਇਹ ਵੀ ਜਦੋਂ ਪਾਏਗੀ ਮੈਂ ਦਿਖਾਉਂਗੀ। ਇਹ ਲਿਆਂਦਾ ਜੀ ਦਮਨ ਦਾ ਟਰਾਊਜ਼ਰ। ਦਮਨ ਤੇ ਮੈਂ ਇਕੱਠੀਆਂ ਪਾ ਲਿਆ ਕਰਾਂਗੀਆਂ ਦੋਨੇ ਜਾਣੀਆਂ। ਬਹੁਤ ਪਿਆਰਾ ਇਹ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ, ਮੈਨੂੰ ਬਹੁਤ ਪਿਆਰਾ ਲੱਗਿਆ ਇਹ। ਐਵੇਂ ਨਾਲੇ ਤਾਂ ਲੂਜ਼ ਜਿਹਾ ਇਹ, ਜਿਵੇਂ ਮਰਜ਼ੀ ਕੰਫਰਟ ਆਰਾਮ ਨਾਲ ਤੁਸੀਂ ਪਾ ਸਕਦੇ ਹੋ। ਬਹੁਤ ਪਿਆਰਾ, ਐ ਨਹੀਂ ਹੈਗਾ ਕਿ ਟਾਈਟ ਜਿਹਾ ਹੋਵੇ ਤੇ ਭੈੜਾ ਲੱਗੇ। ਤੇ ਇਹਦੇ ਤੇ ਵੀ ਹੈਗਾ ਸੀ 70%
ਇਹ ਤੇ ਨਹੀਂ ਡਿਸਕਾਊਂਟ ਨਹੀਂ ਸੀਗਾ, ਫਰੈਸ਼ ਸੀਗਾ ਇਹ।
ਫਰੈਸ਼ ਸੀਗਾ।
ਹੂੰ।
ਇਹਦਾ 4200 ਪ੍ਰਾਈਸ ਹੈ।
ਫਰੈਸ਼ ਸੀਗਾ। ਪਾਪਾ, ਜਿਹੜਾ ਆਹ ਆਫ ਵਾਈਟ ਜਿਹਾ ਟਰਾਊਜ਼ਰ ਲਿਆਂਦਾ ਹੈ,
ਅਵਤਾਰ, ਇਹ ਤੇ ਡਿਸਕਾਊਂਟ ਸੀ, 4200 ਰੁਪਈਆ ਰੇਟ ਹੈ ਇਹਦਾ। ਹਾਂ, ਡਿਸਕਾਊਂਟ ਹੈ ਇਹਦੇ ਤੇ, ਪਤਾ ਨਹੀਂ ਕਿੰਨਾ ਡਿਸਕਾਊਂਟ ਹੈ।
ਭੁੱਲ ਗਈ ਸੀ।
4200 ਰੁਪਈਆ MRP ਹੈ, ਬਾਕੀ ਮੈਂ ਤੁਹਾਨੂੰ ਦੱਸ ਦਵਾਂਗੀ।
ਬਰਾਊਨ ਵਾਲਾ ਫਰੈਸ਼ ਸੀ ਮੈਨੂੰ ਲੱਗਦਾ।
ਠੀਕ ਹੈ। ਆ ਲਿਆਂਦਾ ਟਰਾਊਜ਼ਰ ਦਮਨ ਦਾ। ਇਹ ਦਮਨ ਨੂੰ ਵਿਚਾਰੀ ਨੂੰ ਬਰਥਡੇ ਤੇ ਲਿਆ ਕੇ ਦਿੱਤਾ ਵਿਚਾਰੀ ਨੂੰ। ਮੈਂ ਕਿਹਾ ਬਰਥਡੇ ਤੇ ਕੁਛ ਨਹੀਂ ਦਿੱਤਾ ਤੇ ਚਲੋ ਦਮਨ ਨੂੰ ਆਹ ਲਿਆ ਦਿੰਦੇ ਆਪਾਂ। ਤੇ ਆਹ ਲਿਆ ਕੇ ਦਿੱਤਾ ਇੱਕ ਟਰਾਊਜ਼ਰ ਤੇ ਇੱਕ ਇਹ ਵਾਲਾ ਲਿਆਂਦਾ।
ਇਹਦੇ ਨਾਲ ਨਾ ਉਹ ਹੀਲ ਵਾਲਾ ਸ਼ੂ ਚੱਲੂਗਾ।
ਇਹ ਐਜ਼ ਅ ਪੈਂਟ ਵਾਂਗੂ ਵੀ ਲੱਗਦਾ, ਬਹੁਤ ਪਿਆਰਾ ਇਹ ਵੀ। ਇਹ ਵੀ ਲੂਜ਼ ਫਿਟਿੰਗ ਹੈ। ਮੈਂ ਸਾਰੇ ਦਮਨ ਨੂੰ ਲੂਜ਼ ਫਿਟਿੰਗ ਦਵਾਏ ਨੇ ਜਿਹੜੇ, ਪਤਾ ਕਿਉਂ? ਕਿਉਂਕਿ ਟਾਈਟ ਜੇ ਨਾ ਬੁਰੇ ਲੱਗਦੇ ਨੇ। ਇੱਕ ਦਮਨ ਥੋੜੀ ਹੈ ਵੀ ਤੁਹਾਨੂੰ ਪਤਾ ਕਿ ਸਾਰਿਆਂ ਨੂੰ ਹੈਲਦੀ ਏ।
ਕੋਈ ਨਾ, ਮੈਂ ਪਤਲੀ ਹੋ ਜੂੰਗੀ, ਵੀਡੀਓ 'ਚ ਨਾ ਦੱਸੋ।
ਤੇ ਵੇਖਦੇ ਆ ਵੀਡੀਓ 'ਚ ਦੇਖਦੇ ਨਹੀਂ ਤੇ ਤੈਨੂੰ ਸਾਰੇ ਜਣੇ ਦੇਖਦੇ ਨੇ। ਤੇ ਇਹਦਾ ਪ੍ਰਾਈਸ ਵੀ ਇੰਨਾ ਹੀ ਹੋਣਾ।
ਮੰਮਾ, ਜੇ ਮੈਂ ਪਤਲੀ ਹੋ ਗਈ ਫਿਰ ਇਹਨਾਂ ਦਾ ਕੀ?
ਤੁਸੀਂ 10-15% ਡਿਸਕਾਊਂਟ ਲਾ ਲਿਓ ਤੁਸੀਂ, 15 ਕੁ ਪਰਸੈਂਟ, 20% ਇੰਨਾ ਹੀ ਹੋਣਾ, ਡਿਸਕਾਊਂਟ ਲਾ ਲਿਓ। ਇਹ ਵੀ ਸੇਮ ਰੇਟ ਆ 4299। ਮੈਂ ਤੁਹਾਨੂੰ ਦਿਖਾ ਦਾਂ ਕੋਲੋਂ ਵੀ। ਆਹ ਦੇਖੋ 4299 ਕਿਤੇ ਆ ਸੀ।
ਹੈ ਮੰਮਾ, ਮੈਂ ਕਹਿ ਰਹੀ ਸੀਗੀ ਜੇ ਮੈਂ ਪਤਲੀ ਹੋ ਗਈ ਫਿਰ ਇਹਨਾਂ ਦਾ ਕੀ ਕਰਾਂਗੇ?
ਖੜ ਜਾ, ਮੈਨੂੰ ਪਹਿਲਾਂ ਦਿਖਾ ਲੈਣ ਦੇ, ਫਿਰ ਕਰਦੀ ਹਾਂ ਤੇਰੇ ਨਾਲ ਗੱਲ। ਇੱਕ ਇਹ ਟਰਾਊਜ਼ਰ ਹੈ, ਇੱਕ ਇਹ ਟਰਾਊਜ਼ਰ ਹੈ ਦਮਨ ਦੇ, ਦੋ ਟਰਾਊਜ਼ਰ ਹੋ ਗਏ।
ਪਹਿਲਾਂ ਮੇਰੇ ਸਵਾਲ ਦਾ ਜਵਾਬ ਦਿਓ।
ਅਸੀਂ ਮਾਵਾਂ ਧੀਆਂ ਪਾ ਸਕਦੀਆਂ, ਠੀਕ ਹੈ।
ਜਵਾਬ ਨਹੀਂ ਦਿੰਦੇ।
ਆਹ ਦਮਨ ਦੀ ਲਿਆਂਦੀ ਆਪਾਂ ਨੇ ਪੈਰਾਸ਼ੂਟ ਪੈਂਟ ਆ।
ਪੈਰਾਸ਼ੂਟ ਪੈਂਟ। ਪਹਿਲਾਂ ਵੀ ਸੀਗੀ ਇੱਕ ਉਹ, ਬਟ ਉਹ ਖਰਾਬ ਹੋ ਗਈ।
ਇਹ ਬਹੁਤ ਕੰਫਰਟ ਹੈ। ਇਹ ਮੈਂ ਦਮਨ ਨੂੰ ਕਿਹਾ ਕਿ ਤੂੰ ਲੈ ਲੈ, ਆਪਾਂ ਦੋਨੇ ਜਣੀਆਂ ਪਾ ਲਿਆ ਕਰਾਂਗੀਆਂ।
ਪੁੱਠਾ ਦਿਖਾ ਰਹੇ ਹੋ।
ਮੈਨੂੰ ਬਹੁਤ ਵਧੀਆ ਲੱਗੀ ਇਹ।
ਤੁਹਾਨੂੰ ਆਣਾ ਨਹੀਂ ਹੈ।
ਹਾਂ, ਬਹੁਤ ਸੋਹਣੀ ਹੈ। ਨਾਲੇ ਤਾਂ ਗਰਮੀਆਂ ਦੇ ਵਿੱਚ ਆਰਾਮ ਨਾਲ ਵੇਅਰ ਹੋ ਜਾਂਦੀ। ਫੈਬਰਿਕ ਬੜਾ ਵਧੀਆ, ਕਾਟਨ ਫੈਬਰਿਕ ਆ ਇਹ, ਕਾਟਨ ਆ ਦਮਨ। ਤੇ ਇਹਦਾ ਪ੍ਰਾਈਸ ਵੀ ਹੈਗਾ ਜੀ 4599, ਡਿਸਕਾਊਂਟ ਲਾ ਲਿਓ 20%। ਠੀਕ ਹੈ, ਕਿੰਨੇ ਦਾ ਪਏਗਾ? ਮੈਂ ਆਪਣੇ ਪੁੱਤ ਨੂੰ ਨਾ ਵਿਚਾਰੇ ਨੂੰ ਕੱਪੜੇ ਲਿਆ ਤੇ ਬਹੁਤ ਟਾਈਮ ਹੋ ਗਿਆ ਇਹਨੂੰ ਲਿਆ ਕੇ ਨਹੀਂ ਸੀ ਦਿੱਤੇ। ਅੱਜ ਪਿਓ ਧੀ ਨੂੰ ਸ਼ਾਪਿੰਗ ਕਰਾਈ, ਮੈਂ ਕੁਛ ਨਹੀਂ ਲਿਆ ਹੈਗਾ। ਤੇ ਆਹ ਲਿਆਂਦੀ ਹੈ ਟੀ-ਸ਼ਰਟ ਬਲੈਕ ਕਲਰ ਦੀ, ਬਹੁਤ ਸੋਹਣੀ ਲੱਗੀ ਮੈਨੂੰ ਪਰਸਨਲੀ, ਬਹੁਤ ਸੋਹਣੀ।
ਮੰਮਾ ਨੇ ਆਪਣੇ ਵੀ ਲਿਆਂਦੀ।
ਇਹ ਮੈਂ ਇੱਕ ਲਿਆਂਦੀ, ਮੈਂ ਕਿਹਾ ਐਕਸਲ ਹੈ ਇਹ, ਡਬਲ ਐਕਸਲ ਚ ਹੈ ਨਹੀਂ। ਇਹ 2099 ਦੀ ਹੈ, ਇਹ ਤੇ ਵੀ ਡਿਸਕਾਊਂਟ ਸੀ।
ਕਿੰਨੇ ਦੀ ਪਈ ਹੈ ਫਿਰ ਇਹ?
ਤੇ ਆਹ ਹੈਗਾ ਇਹ 'ਚ ਲਾਈਟ ਸਕਾਈ ਜਿਹਾ ਕਲਰ, ਮਤਲਬ ਸੇਮ ਹੈ, ਬਸ ਇਹ ਲਾਈਟ ਸਕਾਈ ਜਿਹਾ ਕਲਰ। ਇਹ ਵੀ ਅਸੀਂ ਦੋ ਲਿਆਂਦੀਆਂ, ਮੈਂ ਕਿਹਾ ਜਿਵੇਂ ਦਮਨ ਵੀ ਕਦੇ ਪਾ ਲਿਆ ਕਰੇਗੀ ਤੇ ਮੈਂ ਵੀ ਪਾ ਲਿਆ ਕਰਾਂਗੀ, ਠੀਕ ਹੈ। ਤੇ ਇੱਕ ਲਿਆਂਦੀ ਹੈ ਦਮਨ ਨੇ ਆਹ ਸ਼ਰਟ, ਦਮਨ ਨੂੰ ਕਹਿੰਦੀ ਮੈਨੂੰ ਵਧੀਆ ਲੱਗੀ, ਮੈਂ ਵੀ ਪਾ ਸਕਦੀ ਹਾਂ ਦਮਨ ਇਹ।
ਨੋ ਨੋ,
ਕਿਉਂ ਨਹੀਂ? ਮੈਂ ਤਾਂ ਬਹੁਤ ਘੱਟ, ਮੈਨੂੰ ਜਿੰਨਾ ਕੰਫਰਟ ਸੂਟਾਂ 'ਚ ਮਿਲਦਾ ਨਾ, ਉਨਾ ਕੰਫਰਟ ਮੈਨੂੰ ਇਹ ਚੀਜ਼ 'ਚ ਨਹੀਂ ਮਿਲਦਾ।
ਪਾ ਲਿਆ ਕਰਿਓ।
ਜਾਂ ਬਿਲਕੁਲ ਲੂਜ਼ ਫਿਟਿੰਗ ਹੋਵੇ, ਟਰਾਊਜ਼ਰ ਬਿਲਕੁਲ ਲੂਜ਼ ਹੋਵੇ ਤੇ ਲੌਂਗ ਕੁੜਤਾ ਜਿਹਾ ਹੋਵੇ, ਜਿਵੇਂ ਮੈਂ ਕੱਲ੍ਹ ਵਾਲੇ ਵਲੋਗਾਂ 'ਚ ਪਾਇਆ ਸੀ, ਤੁਸੀਂ ਦੇਖਿਆ ਸੀ, ਤੇ ਉਹੋ ਜਿਹੀ ਚੀਜ਼ ਮੈਨੂੰ ਠੀਕ ਲੱਗਦੀ ਹੈ, ਬਾਹਲੀ ਉੱਚੀ ਨਹੀਂ। ਤੇ ਆਹ ਲਿਆਂਦੀ ਦਮਨ ਨੇ ਸ਼ਰਟ, ਠੀਕ ਹੈ ਜੀ। ਆਹ ਹੋ ਗਿਆ। ਅਸੀਂ ਉੱਥੇ ਵੀਡੀਓ ਕੁਛ ਨਹੀਂ ਬਣਾਈ ਕਿਉਂਕਿ ਮੈਂ ਠੀਕ ਨਹੀਂ ਸੀ ਤੇ ਮੈਂ ਕਦੇ ਗੱਡੀ 'ਚ ਬਹਿ ਜਾਂਦੀ ਹਾਂ, ਕਦੇ ਇਹ ਲੈ ਆਉਂਦੇ ਹਨ। ਮੇਰਾ ਬੀਪੀ ਬਹੁਤ ਜ਼ਿਆਦਾ ਵਧਿਆ ਪਿਆ ਸੀ, ਬੜੀਆਂ ਟੈਨਸ਼ਨਾਂ ਨੇ ਦਿਮਾਗ 'ਤੇ, ਟੈਨਸ਼ਨਾਂ ਕਹਿੰਦੇ ਬੰਦੇ ਨੂੰ ਛੱਡਦੀਆਂ ਨਹੀਂ ਹੁੰਦੀਆਂ, ਹਨਾ। ਤੇ ਇਹ ਕੁਛ ਆਇਆ। ਤੇ ਬਾਕੀ ਅਸੀਂ ਲਿਆਏ ਚੁਟਰਮ ਪੁਟਰਮ, ਸਮਾਨ ਸਾਡਾ ਖਤਮ ਹੋਇਆ ਸੀ। ਸਾਡੀਆਂ ਕੰਘੀਆਂ ਟੁੱਟ ਚੱਲੀਆਂ ਹਨ, ਟੁੱਟ ਨਹੀਂ ਚੱਲੀਆਂ ਸੀ, ਪੁਰਾਣੀਆਂ ਹੋ ਗਈਆਂ ਸੀ, ਗੰਦੀਆਂ ਹੋ ਜਾਂਦੀਆਂ ਹਨ ਛੇਤੀ। ਦੋ ਅਸੀਂ ਕੰਘੇ ਲੈ ਕੇ ਆਏ ਆ, ਦਮਨ ਆਪਣੇ ਰੇਬਨ ਲੈ ਕੇ ਆਇਆ। ਗਲੂ ਨਹੀਂ ਮਿਲਿਆ।
ਬਲੂ ਮਿਲਿਆ ਨਹੀਂ ਯਾਰ, ਮੈਂ ਬਲੂ ਰਿਬਨ ਧਾਰ ਕੇ ਪਤਾ ਹੀ ਨਹੀਂ ਕਿੱਥੇ ਰੱਖਤਾ ਯਾਰ।
ਤੇ ਅਵਤਾਰ ਦੇ ਸੌਕਸ ਲੈ ਕੇ ਆਏ ਆ। ਸਾਰਾ ਕੁਝ ਦਿਖਾ ਰਿਹਾ ਤੁਹਾਨੂੰ, ਹਨਾ। ਤੁਸੀਂ ਕਹੋਗੇ ਕਿਉਂ ਦਿਖਾ ਰਹੀ, ਕਿਉਂਕਿ ਜਦੋਂ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਦੇ ਆ, ਇਹ ਚੀਜ਼ਾਂ ਵੀ ਸ਼ੇਅਰ ਕਰਨੀਆਂ ਚਾਹੀਦੀਆਂ। ਇੱਕ ਆਪਾਂ ਸਟ੍ਰੀਕ ਦਾ ਸਿਰਮ ਲੈ ਕੇ ਆਏ ਆ ਕਿਉਂਕਿ ਮੇਰੇ ਵਾਲ ਬਹੁਤ ਜ਼ਿਆਦਾ ਮੋਟੇ ਮੋਟੇ ਤੇ ਫਲਫੀ ਨੇ, ਥੋੜ੍ਹਾ ਜਿਹਾ ਬੰਦਾ ਲਾ ਕੇ ਸੌਫਟ ਜਿਹੇ ਹੋ ਜਾਂਦੇ ਨੇ। ਇਹ ਵਾਲਾ ਲਿਆਂਦਾ।
ਯਾਰ ਇਹ ਪੁੱਛ ਪੁੱਛ ਬਹੁਤ ਹਾਰਡ ਕਰਦਾ ਹੈ।
ਫਿਰ ਦੇ ਨਹੀਂ, ਉਹ ਖਰਾਬ ਸੀ ਉਹ ਤਾਂ ਆਪਣਾ ਪਹਿਲਾਂ।
ਅੱਛਾ।
ਤੇ ਇਹ ਲੈ ਕੇ ਆਈ ਹਾਂ ਲੈਕਮੀ ਦਾ ਮੋਇਸਚਰਾਈਜ਼ਰ, ਮੈਨੂੰ ਵਧੀਆ ਲੱਗਦਾ, ਇਹਦੀ ਖੁਸ਼ਬੂ ਵੀ ਬੜੀ ਵਧੀਆ ਤੇ ਉਹ ਵੀ ਬੜਾ ਸੌਫਟ ਜਿਹਾ, ਬਿਲਕੁਲ ਲਾਈਟ ਜਿਹਾ ਲੱਗਦਾ। ਇਹ ਖਤਮ ਹੋਇਆ ਪਿਆ ਇਹ। ਠੀਕ ਹੈ, ਮੈਂ ਸਾਰਾ ਕੁਝ ਦਿਖਾ ਦੂੰ ਤੁਹਾਨੂੰ। ਤੇ ਆਹ ਅਸੀਂ ਮਾਵਾਂ ਧੀਆਂ ਲੈ ਕੇ ਆਈਆਂ ਸੌਕਸ, ਕਿਉਂਕਿ ਅਸੀਂ ਜ਼ਿਆਦਾ ਸ਼ੂ ਹੀ ਪਾਉਂਦੀਆਂ ਵਾਂ, ਜਿਵੇਂ ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਅਸੀਂ ਜ਼ਿਆਦਾ ਸ਼ੂ ਹੀ ਪਾਣੇ। ਸ਼ੂ ਇੰਨੇ ਕੰਫਰਟ ਨੇ ਨਾ, ਫਟਾਫਟ ਪਾਓ, ਜਿਵੇਂ ਲੋਅਰ ਟੀ-ਸ਼ਰਟ ਨਾਲ, ਮੈਂ ਤਾਂ ਸੂਟ ਨਾਲ ਵੀ ਸ਼ੂ ਪਾ ਲੈਂਦੀ ਹਾਂ। ਅੱਜ ਤੁਹਾਨੂੰ ਕੀ ਕੀ ਸ਼ਾਪਿੰਗ ਕੀਤੀ ਸਾਰੀ ਦਿਖਾਤੀ। ਇੱਕ ਨੇਲ ਰਿਮੂਵਰ ਤੇ ਇਹ ਲਿਪਸਟਿਕ ਸਾਡੀ ਕਿਸੇ ਭੈਣ ਲਈ ਲਿਆਂਦੀ, ਉਹਨਾਂ ਨੇ ਸਪੈਸ਼ਲੀ ਮੰਗਾਈ ਸੀ। ਬਹੁਤ ਸੋਹਣਾ ਕਲਰ ਹੈ, ਕਹਿੰਦੇ ਲੈ ਕੇ ਆਇਓ। 6 ਹੈ ਕਿ 9 ਹੈ?
6।
ਇਧਰੋਂ 6 ਲੱਗਦਾ, ਇਧਰੋਂ 9 ਲੱਗਦਾ। ਠੀਕ ਹੈ, ਤੇ ਇਹ ਕੀਤੀ ਅਸੀਂ ਅੱਜ ਸ਼ਾਪਿੰਗ, ਜ਼ਰੂਰੀ ਸੀ, ਜ਼ਰੂਰੀ ਚੀਜ਼ਾਂ ਹਨ ਤਾਂ ਕਰਨੀ ਪਈ, ਕਿਉਂਕਿ ਅਵਤਾਰ ਕਹਿ ਰਹੇ ਸੀ ਗਰਮੀ ਸ਼ੁਰੂ ਹੋ ਗਈ ਹੈ ਤੇ ਮੈਂ ਕੱਪੜੇ ਲੈਣੇ, ਹਜੇ ਅਵਤਾਰ ਦੀਆਂ ਪੈਂਟਾਂ ਰਹਿੰਦੀਆਂ ਨੇ, ਉਹ ਕਹਿੰਦੇ ਮੈਂ ਲਿਆਵਾਂਗਾ ਕੱਲ੍ਹ ਨੂੰ ਜਾ ਕੇ। ਸੋ ਬਸ ਅੱਜ ਮੈਂ ਇਹਨਾਂ ਦੇ ਕਰਕੇ ਨਾਲ ਤੁਰ ਗਈ। ਲੈ ਦਮਨ, ਇੱਕ ਕੰਘਾ ਤੇਰਾ, ਇੱਕ ਮੇਰਾ, ਪਾਪਾ ਦੇ ਵਾਲ ਹੈ ਨਹੀਂ, ਪਾਪਾ ਦੇ ਵਾਲ ਹੈ ਨਹੀਂ, ਪਾਪਾ ਨੂੰ ਲੋੜ ਨਹੀਂ।
ਮੇਰਾ ਆਹ ਵਾਲਾ ਵਾਈਟ ਵਾਲਾ। ਹੂੰ।
ਅਸੀਂ ਦੋ ਹੀ ਕੰਘੇ ਲਿਆਈਆਂ ਕਿਉਂਕਿ ਸਾਨੂੰ ਮਾਵਾਂ ਧੀਆਂ ਨੂੰ ਲੋੜ ਹੈ, ਪਾਪਾ ਨੂੰ ਤਾਂ ਲੋੜ ਨਹੀਂ ਹੈਗੀ।
ਅੱਜ ਮੌਸਮ ਵੀ ਬੜਾ, ਹਨੇਰੀ ਚੱਲ ਪਈ ਬਾਹਰ।
ਮੇਰੇ ਕੋਲ ਇੱਕ ਆਈਡੀਆ ਹੈ, ਬਹੁਤ ਵਧੀਆ ਆਈਡੀਆ।
ਦੱਸੋ।
ਰੀਲ ਬਣਾਉਣ ਦਾ।
ਕਿਹਦਾ?
ਸ਼ਾਰਟਸ।
ਹੂੰ। ਆ ਕੀ?
ਉਹ ਫਿਰ ਆਪਾਂ ਬਾਅਦ ਚ ਦਿਖਾਵਾਂਗੇ ਇੱਥੇ, ਨਹੀਂ ਸਸਪੈਂਸ ਰਹਿੰਦਾ।
ਚਲੋ ਠੀਕ। ਤੁਸੀਂ ਇੰਸਟਾਗ੍ਰਾਮ ਪੇਜ ਆ ਸਾਡਾ Bassi Family ਦੇ ਨਾਂ ਤੇ, ਉੱਥੇ ਵੀ ਜ਼ਰੂਰ ਫੋਲੋ ਕਰਿਓ। ਪੰਜਾਬੀ ਪਹਿਰਾਵੇ ਦੇ ਨਾਂ ਤੇ ਉੱਥੇ ਵੀ ਜ਼ਰੂਰ ਸਾਨੂੰ ਫੋਲੋ ਕਰ ਲਿਓ, ਤੇ ਆਪਣਾ ਫੇਸਬੁੱਕ ਪੇਜ ਵੀ ਹੈ Bassi Family ਦੇ ਨਾਂ ਤੇ, ਉੱਥੇ ਵੀ ਜ਼ਰੂਰ ਫੋਲੋ ਕਰਿਓ ਤੇ ਉੱਥੇ ਫੁੱਲ ਸਪੋਰਟ ਕਰੋ ਜੀ ਸਾਨੂੰ ਫੇਸਬੁੱਕ ਪੇਜ ਤੇ ਵੀ, ਕਿਉਂਕਿ ਉੱਥੇ ਵੀ ਸਾਨੂੰ ਬਹੁਤ ਲੋੜ ਹੈ ਆਪਣੇ ਭੈਣ ਭਰਾਵਾਂ ਦੀ। ਠੀਕ ਹੈ ਜੀ। ਤੇ ਇਹ ਸੀ ਜੀ ਅੱਜ ਦੀ ਸਾਡੀ ਸ਼ਾਪਿੰਗ। ਠੀਕ ਹੈ, ਮੈਂ ਤੁਹਾਡਾ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਤਾ ਜੋ ਕੁਝ ਵੀ ਲੈ ਕੇ ਆਏ ਆ। ਬਾਕੀ ਜੇ ਕੁਝ ਰਹਿ ਗਿਆ ਹੋਏਗਾ ਉਹ ਅਸੀਂ ਤੁਹਾਨੂੰ ਅਗਲੇ ਵਲੌਗ ਸ਼ੇਅਰ ਕਰ ਦਾਂਗੇ। ਠੀਕ ਹੈ ਜੀ। ਚਲੋ ਜੀ, ਹੁਣ ਅਸੀਂ ਸਮਾਨ ਸਾਂਭ ਲਈਏ, ਸਾਡੇ ਘਰੇ ਗਾਹ ਬਹੁਤ ਪਿਆ, ਕਿਉਂਕਿ ਤੁਹਾਨੂੰ ਪਤਾ ਅਸੀਂ ਪਿੰਡ ਸੀ ਕਾਫੀ ਦਿਨਾਂ ਤੋਂ ਤੇ ਕੋਈ ਕੰਮ ਨਹੀਂ ਕੀਤਾ। ਤੇ ਮਿਲਦੇ ਆ ਤੁਹਾਨੂੰ ਹੁਣ ਅੱਗੇ। ਠੀਕ ਹੈ ਜੀ।